ਹੈਲੋ।
ਵਾਹਿਗੁਰੂ।
ਜੀ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਆਪਣਾ ਭਾਈ ਜਸਵੀਰ ਸਿੰਘ ਜੀ ਬੋਲ ਰਹੇ ਜੀ?
ਹਾਂਜੀ, ਆਪ ਜੀ ਕੌਣ ਜੀ?
ਮੈਂ ਜੀ ਜਥੇਦਾਰ ਬਾਬਾ ਦੀਦਾਰ ਸਿੰਘ ਬੋਲ ਰਿਹਾ।
ਵਾਹਿਗੁਰੂ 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 ਮਹਾਰਾਜ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਬਾਬਾ ਮਹਿੰਦਰ ਸਿੰਘ ਨਨਕਾਣਾ ਸਾਹਿਬ ਵਾਲਿਆਂ ਦੇ ਪੜਪੋਤਾ ਬੋਲ ਰਿਹਾ ਜੀ ਮੈਂ, ਬਾਬਾ ਦੀਦਾਰ ਸਿੰਘ।
ਪਾਤਸ਼ਾਹ, ਮੈਂ ਬਾਬਾ ਬਲਕਾਰ ਸਿੰਘ ਸਾਹਿਬ ਜੀ ਦਾ ਰੱਜ ਕੇ ਦਰਸ਼ਨ ਕੀਤਾ ਮਹਾਰਾਜ।
ਵਾਹ ਜੀ ਵਾਹ, ਧੰਨ ਹੈ ਜੀ, ਧੰਨ ਹੈ।
ਬਾਬਾ ਪ੍ਰਗਟ ਸਿੰਘ ਜੀ ਕੋ ਆਉਂਦੇ ਰਹੇ ਨਾ ਇੱਥੇ ਬਾਈਪਾਸ ਮਜੀਠੇ ਰੋਡ, ਉੱਥੇ ਪਾਤਸ਼ਾਹ ਜੀ ਦਾ ਬੜੇ ਰੱਜ ਕੇ ਦਰਸ਼ਨ ਕੀਤੇ ਆ ਤੇ ਬੜੀ ਖੁਸ਼ੀ ਹੋ ਰਹੀ ਆਪ ਜੀ ਨਾਲ ਬਚਨ ਕਰਕੇ ਮਹਾਰਾਜ।
ਹੂੰ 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 ਹਾਂਜੀ ਹਾਂਜੀ। ਠੀਕ ਠੀਕ ਠੀਕ। ਪਰ ਸਾਨੂੰ ਬੜਾ ਸਾਨੂੰ ਭਾਈ ਸਾਹਿਬ ਬੜਾ ਦੁੱਖ ਹੋਇਆ ਇੱਕ ਚੀਜ਼ ਦਾ।
ਚੜ੍ਹਦੀ ਕਲਾ ਜੀ। ਜੀ ਪਾਤਸ਼ਾਹ, ਕੀ ਹੋ ਗਿਆ?
ਆਪ ਜੀ ਦੀ ਵੀਡੀਓ ਵੇਖੀ ਆ ਕਿਸੇ ਸਟੇਜ ਤੇ ਤੁਸੀਂ ਬੋਲ ਰਹੇ ਹੋ, ਤੇ ਆਪ ਜੀ ਉਹ ਗੱਲ ਸਾਰੀ ਜਿਹੜੀ ਮੇਜਰ ਸਿੰਘ ਤੇ ਲਿਆ ਰਹੇ, ਜੋ ਕਿ ਸਾਡੇ ਪਰਿਵਾਰ ਦੇ ਵਿੱਚੋਂ ਹੈਗਾ ਵੀ ਨਹੀਂ ਉਹ।
ਵਾਹਿਗੁਰੂ ਜੀ ਪਾਤਸ਼ਾਹ। ਅੱਛਾ ਜੀ।
ਹਾਂਜੀ। ਤੇ
ਫਿਰ ਪਾਤਸ਼ਾਹ ਮੈਨੂੰ ਪਤਾ ਨਹੀਂ ਇਹ ਗੱਲ ਦਾ ਜੀ।
ਇਹ ਅ, ਮੈਂ ਤੁਹਾਡੀ ਜਾਣਕਾਰੀ ਵਿੱਚ ਵਾਧਾ ਕਰ ਦਵਾਂ, ਆਪ ਜੀ ਦੇ ਜਿਹੜੇ ਆਪਣਾ ਹੈਗੇ ਨਾ ਆਪਣਾ ਬਾਬਾ ਜੀ ਮਾਨ ਸਿੰਘ ਜੀ ਮੜੀਆਂ ਵਾਲੇ, ਆਪ ਜੀ ਉਹਨਾਂ ਤੋਂ ਹੀ ਨਾ?
ਹਾਂ। ਹਾਂਜੀ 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 ਹਾਂਜੀ। ਹਾਂਜੀ ਪਾਤਸ਼ਾਹ, ਹਾਂਜੀ।
ਹਾਂਜੀ ਹਾਂਜੀ। ਤੇ ਉਹਨਾਂ ਨੂੰ ਸਾਰਾ ਸਾਡੇ ਦਲ ਪੰਥ ਦਾ, ਸਾਡੇ ਖਾਨਦਾਨ ਦਾ, ਕਿ ਬਾਬਾ ਮਹਿੰਦਰ ਸਿੰਘ ਜੀ ਕੌਣ ਸਨ, ਕੀ ਉਹਨਾਂ ਦੀ ਕੁਰਬਾਨੀ ਸੀ, ਨਨਕਾਣਾ ਸਾਹਿਬ ਕਿੱਦਾਂ ਉਹਨਾਂ ਨੇ ਆਜ਼ਾਦ ਕਰਵਾਇਆ।
ਹਾਂਜੀ
ਹਾਂਜੀ ਹਾਂਜੀ, ਪੂਰੇ ਪੰਥ ਨੂੰ ਮਤਲਬ ਪਤਾ ਹੈ ਤੇ ਖਾਸ ਕਰਕੇ ਉਹਨਾਂ ਨੂੰ ਪਤਾ।
ਹਾਂਜੀ ਹਾਂਜੀ
ਮੈਂ ਆਪ ਜੀ ਨੂੰ ਇਹ ਬਚਨ ਤਾਂ ਦੱਸ ਰਿਹਾ ਕਿ ਆਪ ਜੀ ਉਹ ਦਲ ਨਾਲ ਰਿਲੇਟਡ ਜੇ ਤਾਂ ਕਰਕੇ।
ਜੀ ਬਾਦਸ਼ਾਹ। ਜੀ ਬਾਦਸ਼ਾਹ।
ਤੇ ਉਹਨਾਂ ਤੋਂ ਬਾਅਦ ਬਾਬਾ ਮਹਾਂਵੀਰ ਸਿੰਘ ਨਨਕਾਣਾ ਸਾਹਿਬ ਵਾਲੇ।
ਹਾਂਜੀ ਬਾਦਸ਼ਾਹ।
ਹਾਂਜੀ, ਉਹਨਾਂ ਤੋਂ ਬਾਅਦ ਮਤਲਬ ਬਾਬਾ ਬਲਕਾਰ ਸਿੰਘ, ਬਾਬਾ ਦਰਸ਼ਨ ਸਿੰਘ ਸਕੇ ਭਰਾ, ਉਹਨਾਂ ਦੇ ਬੇਟੇ ਗਾੜੀ ਅਸੀਂ ਹਾਂ ਜੀ ਇਸ ਟਾਈਮ ਪੂਰਾ ਦਲ ਪੰਥ ਚੜ੍ਹਦੀ ਕਲਾ ਨਾਲ ਜਿਹੜਾ ਚਲਾ ਰਹੇ ਹਾਂ।
ਜੀ ਮਹਾਰਾਜ। ਜੀ ਬਾਦਸ਼ਾਹ। ਜੀ ਜੀ ਬਾਦਸ਼ਾਹ। ਜੀ ਬਾਦਸ਼ਾਹ।
ਤੇ ਇਹਦਾ ਤੇ ਸਾਡੇ ਪਰਿਵਾਰ 'ਚ, ਸਾਡੇ ਦਲ 'ਚ ਕੋਈ ਲੇਖਾ ਜੋਖਾ ਨਹੀਂ ਆ, ਨਾ ਹੀ ਇਹਨੂੰ ਕਦੀ ਵੇਖਿਆ, ਨਾ ਕੋਈ ਗੱਲ ਨਾ ਕੋਈ ਬਾਤ।
ਅੱਛਾ ਜੀ।
ਹਾਂਜੀ।
ਵਾਹਿਗੁਰੂ। ਫਿਰ ਆਪ ਜੀ ਪਾਤਸ਼ਾਹ ਰਹਿੰਦੇ ਕਿੱਥੇ ਹੁਣ?
ਤੇ ਇਹ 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 ਸੰਗਤਾਂ ਨੂੰ ਗੁੰਮਰਾਹ ਕਰਕੇ ਜਿਹੜਾ ਆ ਇਹ ਇਦਾਂ ਕਰੀ ਜਾ ਰਿਹਾ, ਤੇ ਸੋਸ਼ਲ ਮੀਡੀਆ ਤੇ ਪਾ ਪਾ ਕੇ, ਤੇ ਫਿਰ ਜਦੋਂ ਸਾਨੂੰ ਪਤਾ ਲੱਗਾ ਇਸ ਚੀਜ਼ ਦਾ ਆ ਚਾਰ ਪੰਜ ਸਾਲ ਤੋਂ, ਅਸੀਂ ਫਿਰ ਹਾਈ ਕੋਰਟ ਤੱਕ ਇੱਥੇ ਕੇਸ ਕੀਤੇ ਆ।
ਹਾਂਜੀ। ਸੱਤ ਵਜੇ ਜੀ।
ਹਾਂ, ਤੇ ਸਾਨੂੰ ਇਹ ਚੀਜ਼ ਦਾ, ਚਲੋ ਅਸੀਂ ਤੁਹਾਡਾ ਪਹਿਲੋਂ ਵੀ ਵੇਂਹਦੇ ਰਹੇ ਸੋਸ਼ਲ ਮੀਡੀਆ ਤੇ ਸਿੰਘ ਵਿਖਾਉਂਦੇ ਆ, ਪਰ ਸਾਨੂੰ ਆਹ ਚੀਜ਼ ਦਾ ਜਿਹੜਾ, ਚਲੋ ਅੱਗੇ ਤੁਹਾਡੀਆਂ ਚੀਜ਼ਾਂ ਵੇਖ ਕੇ ਖੁਸ਼ੀ ਹੁੰਦੀ ਆ, ਪਰ ਆਹ ਚੀਜ਼ ਵੇਖ ਕੇ ਸਾਨੂੰ ਬੜਾ ਦੁੱਖ ਲੱਗਾ।
ਹਾਂਜੀ ਬਾਦਸ਼ਾਹ। ਜੀ ਬਾਦਸ਼ਾਹ। ਤੇ ਫਿਰ ਇਹ ਬਿਲਕੁਲ ਦੁੱਖਯੋਗ ਹੈ ਗੱਲ, ਕਿਉਂਕਿ ਆਪਾਂ ਨੂੰ।
ਹਾਂਜੀ, ਵੇਖੋ ਬਾਬਾ ਮਾਨ ਸਿੰਘ ਜੀ ਨਾਲ ਸਾਡਾ ਐਂਡਲਾ ਬਚਨ ਹੋਇਆ ਸੀ ਕਿ ਸਿੰਘ ਦੇ ਸਾਡੇ ਸੱਟ ਲੱਗ ਗਈ ਸੀ ਉਹਨਾਂ ਦੇ ਸਿੰਘਾਂ ਕੋਲੋਂ, ਤੇ ਉੱਥੇ ਅਸੀਂ ਵੀ ਗਏ ਸੀ ਤੇ ਬਾਬਾ ਮਾਨ ਸਿੰਘ ਜੀ ਵੀ ਆਏ ਸੀ।
ਜੀ ਬਾਦਸ਼ਾਹ। ਅੱਛਾ ਜੀ। ਹਾਂਜੀ
ਤੇ ਉਹਨਾਂ ਨਾਲ ਵੀ ਸਾਡਾ ਇਹੋ ਗੁਰਮਤਾ ਹੋਇਆ ਸੀ ਕਿ ਤੁਸੀਂ ਇਹਨੂੰ ਮਤਲਬ ਜਿਹੜਾ ਆ ਆਪਣਾ ਕਰ ਰਹੇ, ਤੁਹਾਨੂੰ ਤਾਂ ਸਾਰੀ ਚੀਜ਼ ਦਾ ਪਤਾ ਆ।
ਹਾਂਜੀ।
ਤੇ ਉਹਨਾਂ ਨੇ ਵੀ ਇਹ ਚੀਜ਼ ਦਾ ਕਿਹਾ ਸੀ, ਨਹੀਂ ਬਾਬਾ ਜੀ ਵੀ ਇਹ ਚੀਜ਼ ਜਿਹੜੀ ਹੈ ਗਲਤ ਆ, ਚਲੋ ਅਸੀਂ ਗਾਂਹ ਅੱਗੋਂ ਜਿਹੜਾ ਕਰਾਂਗੇ। ਹਾਂਜੀ।
ਤੇ ਬਾਬਾ ਜੀ ਨੇ, ਬਾਬਾ ਦਰਸ਼ਨ ਸਿੰਘ ਜੀ ਨੇ ਕਿਹਾ ਸੀ ਕਿ ਤੁਹਾਨੂੰ ਤੇ ਪਤਾ, ਤੁਸੀਂ ਤੇ ਮੈਨੂੰ ਵੀ ਜਾਣਦੇ ਜੇ, ਤੇ ਬਟਾਲੇ ਸਾਡੀ ਛਾਉਣੀ ਸੀ, ਤੁਸੀਂ ਉੱਥੇ ਸਾਡੇ ਕੋਲ ਆਉਂਦੇ ਰਹੇ, ਬਾਬਾ ਮਹਾਂਵੀਰ ਸਿੰਘ ਜੀ ਨੂੰ ਜਾਣਦੇ।
ਜੀ ਬਾਦਸ਼ਾਹ। ਹਾਂਜੀ।
ਉਹ ਕਹਿੰਦੇ ਬਾਬਾ ਜੀ ਸਾਨੂੰ ਤਾਂ ਸਾਰੀ ਗੱਲ ਦਾ ਪਤਾ, ਪਰ ਅਸੀਂ ਭਰਮ ਭੁਲੇਖੇ 'ਚ ਰਹਿ ਗਏ।
ਜੀ ਬਾਦਸ਼ਾਹ। ਜੀ ਬਾਦਸ਼ਾਹ।
ਤੇ ਕਿਉਂਕਿ ਇਹ ਲੋਕਾਂ ਨੂੰ ਕਹਿੰਦਾ ਕਿ ਮੈਂ ਉਹਨਾਂ ਦਾ ਪੁੱਤ ਪੋਤਰਾ ਆ, ਮੈਂ ਉਹਨਾਂ ਦਾ ਇਸ ਤਰ੍ਹਾਂ ਆ।
ਫਿਰ ਇਹ ਤੇ ਗਲਤ ਗੱਲ ਆ। ਤੇ ਬਾਕੀ ਬੇਨਤੀ ਆ ਆਪ ਜੀ ਦੇ ਚਰਨਾਂ 'ਚ ਇੱਕ ਬੇਨਤੀ ਕਰਦਾ ਵੀ ਆਪ ਜੀ ਵੱਡੇ ਪਾਤਸ਼ਾਹ ਜੀ ਦਾ ਨਾ ਇਤਿਹਾਸ ਦਿਓ ਮੈਨੂੰ ਲਿਖਤ 'ਚ, ਤੇ ਆਪਾਂ ਉਹਦੇ ਛੰਦਾਬੰਦੀ ਲਿਖ ਕੇ ਗਾਈਏ।
ਤੇ ਅਸੀਂ ਹਾਂਜੀ, ਮੈਂ ਕਿਹਾ ਜੀ ਤੁਸੀਂ ਤੁਸੀਂ ਕੇਂਦਰੀ ਸਿੱਖ ਅਜਾਇਬ ਘਰ ਸੱਚਖੰਡ ਹਰਿਮੰਦਰ ਸਾਹਿਬ ਜਾਓਗੇ, ਉਹ ਹਾਂ ਦਰਸ਼ਨ ਕੀਤੇ ਆ।
ਉੱਥੇ ਮੈਂ ਦਰਸ਼ਨ ਕੀਤੇ ਆ ਬਾਬਾ ਜੀ ਦੇ, ਪਰ ਉਹਨਾਂ ਦਾ ਨਨਕਾਣਾ ਸਾਹਿਬ ਵਾਲਾ ਸਾਕਾ ਚਾਹੀਦਾ ਵਾ।
ਸਭ ਤੋਂ ਵੱਡਾ ਸਭ ਤੋਂ ਵੱਡਾ ਤੁਸੀਂ ਗਲਤ ਪੁਆਇੰਟ ਵਿੱਚ ਕੀ ਬੋਲਿਆ ਕਿ ਬਾਬਾ ਆਪਣਾ ਮਹਿੰਦਰ ਸਿੰਘ ਜੀ ਸੋਢੀ, ਤੇ ਤੁਸੀਂ ਉੱਥੇ ਵੇਖੋ ਵੀ ਸੋਢੀ ਲਿਖਿਆ ਕਿ ਨਹੀਂ ਲਿਖਿਆ।
ਜੀ। ਜੀ। ਨਹੀਂ ਲਿਖਿਆ।
ਤੁਸੀਂ ਦੇਖੋ ਨਾ, ਵੇਖੋ ਲਿਖਿਆ ਕਿ ਨਹੀਂ। ਸੋਢੀ ਦੇ ਸੋਢੀ ਤਾਂ ਅਸੀਂ ਹੈ ਹੀ ਨਹੀਂ,
ਅੱਛਾ।
ਨਾ ਹੀ ਸੋਢੀ। ਇਹ ਜਿਹੜਾ ਆ ਇਹ ਬੰਦਾ ਗੁੰਮਰਾਹ ਕਰ ਕਰ ਅਸੀਂ ਮਤਲਬ ਥੱਲਿਓਂ ਪ੍ਰਸ਼ਾਸਨ ਤੋਂ ਲੈ ਕੇ ਹਾਈ ਕੋਰਟ ਤੱਕ ਇਹਦੇ ਉੱਤੇ ਕੇਸ ਕੀਤੇ ਆ।
ਵਾਹਿਗੁਰੂ। ਅੱਛਾ ਜੀ।
ਹਾਂਜੀ, ਤੇ ਇਹ ਗੁੰਮਰਾਹ ਕਰ ਰਿਹਾ ਤੇ ਕਹਿ ਰਿਹਾ ਕਿ Dashmesh tarna dal ਦਾ ਮੈਂ ਮੁਖੀ ਆ, ਮੈਂ ਫਲਾਨਾ, ਮੈਂ ਢਿੰਗੜਾ। ਤੇ ਇਸ ਕਰਕੇ ਜਿਹੜਾ ਆ ਇਹਦੇ ਨਾਲ ਤੇ ਸਾਡਾ ਜਿਹੜਾ ਚੱਲ ਹੀ ਰਿਹਾ ਕਾਨੂੰਨੀ ਕਾਰਵਾਈ ਚੱਲ ਹੀ ਰਹੀ ਆ।
ਹਾਂਜੀ।
ਉਹਦੇ ਵਿੱਚ ਜਿਹੜਾ ਆ ਸਾਨੂੰ ਤੁਹਾਡੇ ਤੇ ਕੋਈ ਇਹ ਕਰਨਾ ਨਾ ਪਵੇ, ਇਸ ਕਰਕੇ ਅਸੀਂ ਤੁਹਾਨੂੰ ਪਹਿਲਾਂ ਫੋਨ ਕਰ ਲਿਆ ਕਿਉਂਕਿ ਹਾਂਜੀ।
ਇਹ ਜਿਹੜਾ ਜਿਹੜਾ ਨਹੀਂ ਬਾਬਾ ਜੀ, ਮੈਂ ਮਾਫੀ ਚਾਹੁੰਦਾ, ਮੈਨੂੰ ਅਸਲ 'ਚ ਨਾ ਪਤਾ ਨਹੀਂ ਇਹ ਗੱਲ ਦਾ, ਪਰ ਮੈਂ ਹੁਣ ਚਾਹੁੰਦਾ ਵਾਂ ਕਿ ਮੈਨੂੰ ਗੱਲ ਦਾ ਪੂਰਾ ਪਤਾ ਹੋਵੇ, ਤੇ ਇਸ ਕਰਕੇ ਮੈਂ ਆਪ ਜੀ ਦੇ ਦਰਸ਼ਨ ਕਰਨ ਵੀ ਆਵਾਂਗਾ ਤੇ ਆਪ ਜੀ ਕੋਲ ਇਤਿਹਾਸ ਵੀ ਮੰਗਾਂਗਾ ਵੀ ਆਪਾਂ ਫਿਰ ਉਹਨੂੰ ਲਿਖ ਕੇ ਜੋ ਸਹੀ ਉਹ ਗਾ ਦਈਏ ਫਿਰ।
ਹੂੰ ਨਹੀਂ, ਸੋਸ਼ਲ ਮੀਡੀਆ ਤੇ ਤੁਸੀਂ ਦੇਖ ਸੋਸ਼- ਨਹੀਂ ਨਹੀਂ, ਉਹ ਤੇ ਬਿਲਕੁਲ ਠੀਕ ਹੈ। ਸੋਸ਼ਲ ਮੀਡੀਆ ਤੁਸੀਂ ਚਲਾਉਂਦੇ ਹੋ, ਸੋਸ਼ਲ ਮੀਡੀਆ ਤੇ ਤੁਸੀਂ ਦੇ- ਦੇਖਦੇ ਹੀ ਹੋ ਕਿ ਜੋ ਸਾਡਾ ਚੱਲ ਰਿਹਾ ਸੋਸ਼ਲ ਮੀਡੀਆ ਉੱਪਰ ਇਹਦੇ ਨਾਲ।
ਜੀ। ਜੀ ਬਾਦਸ਼ਾਹ। ਜੀ ਬਾਦਸ਼ਾਹ।
ਹਾਂਜੀ, ਤੁਸੀਂ ਦੇਖਦੇ ਹੋਵੋਗੇ ਕਿਉਂਕਿ ਸਾਰੇ ਦਲਾਂ ਨੂੰ ਪਤਾ ਹੈ ਤੇ ਕੀ ਕੀ ਚੱਲ ਰਿਹਾ, ਕਿਉਂਕਿ ਇਹ ਇਹ ਲੋਕਾਂ ਨੂੰ ਗੁੰਮਰਾਹ ਕਰਨ ਡਿਆ ਆ ਤੇ ਅਸੀਂ ਸੱਚ ਸਾਹਮਣੇ ਲਿਆ ਰਹੇ ਹਾਂ। ਜੇ ਸੱਚਾ ਹੋਵੇ, ਸੱਚਾ ਹੋਵੇ, ਫਿਰ ਸਾਡੀਆਂ ਗੱਲਾਂ ਦਾ ਜਵਾਬ ਦੇਵੇ ਮੇਜਰ ਸਿੰਘ।
ਜੀ ਬਾਦਸ਼ਾਹ। ਤੇ ਠੀਕ ਹੈ ਭਜਨ ਆਪ ਜੀ ਦਾ, ਬਿਲਕੁਲ ਠੀਕ ਹੈ ਬਾਦਸ਼ਾਹ ਜੀ।
ਠੀਕ ਹੈ ਜੀ, ਜਿੰਨੀਆਂ ਇਹਦੇ ਨਾਲ ਜਥੇਬੰਦੀਆਂ ਆ ਜਾਂ ਜੋ ਵੀ ਆ, ਉਹ ਫਿਰ ਜਵਾਬ ਦੇਣ ਵੀ ਨਹੀਂ ਵੀ ਇਹ ਗਲਤ ਨੇ ਤੇ ਇਹ ਸਹੀ ਆ।
ਬਾਦਸ਼ਾਹ। ਜੀ ਬਾਦਸ਼ਾਹ। ਜੀ ਬਿਲਕੁਲ ਬਿਲਕੁਲ।
ਠੀਕ ਹੈ ਜੀ, ਅਸੀਂ ਵੇਖੋ ਨਾ, ਅਸੀਂ ਧਾਰਮਿਕ ਤੌਰ ਤੇ ਵੀ ਕੀਤਾ ਆ ਤੇ ਕਾਨੂੰਨਨ ਤੌਰ ਤੇ ਵੀ ਜਿਹੜਾ ਹਾਈ ਕੋਰਟ ਤੱਕ ਸਾਰਾ ਕੀਤਾ ਆ।
ਜੀ। ਜਦੋਂ ਬਾਬਾ ਬਲਕਾਰ ਸਿੰਘ ਸਾਹਿਬ ਜੀ ਆਪ ਜੀ ਦੇ ਪਿਤਾ ਜੀ ਨੇ, ਤੇ ਉਹ ਤੇ ਗੱਲ ਅੰਸ ਬੰਸ ਫਿਰ ਏਦਾਂ ਹੀ ਆ, ਫਿਰ ਤੇ ਫਿਰ ਤੇ ਕੋਈ ਸ਼ੱਕ ਹੀ ਨਹੀਂ ਹੈ ਗੱਲ ਦਾ।
ਹਾਂ ਬਿਲਕੁਲ ਬਿਲਕੁਲ ਜੀ। ਹੁਣ ਦੇਖੋ, ਹੁਣ ਹੁਣ ਦਾ- ਹੁਣ ਦ- ਦੇਖੋ ਨਾ, ਹੁਣ ਬਾਬਾ ਬਿਧੀ ਚੰਦ ਜੀ ਆ, ਹਾਂਜੀ, ਅੱਜ ਕੋਈ ਉੱਠ ਕੇ ਭਾਵੇਂ ਉਹਨਾਂ ਦਾ ਸਿੰਘ ਹੀ ਆ, ਉਹ ਕਵੇ ਵੀ ਮੈਂ ਆ, ਠੀਕ ਹੈ ਨਾ, ਨਹੀਂ ਨਾ ਮੰਨਿਆ ਜਾ ਸਕਦਾ।
ਜੀ ਬਾਦਸ਼ਾਹ। ਜੀ। ਜੀ ਜੀ ਮਹਾਰਾਜ। ਬਿਲਕੁਲ ਨਹੀਂ, ਬਿਲਕੁਲ ਨਹੀਂ।
ਠੀਕ ਹੈ ਜੀ। ਤੇ ਵੇਖੋ ਮਤਲਬ ਜਿਹੜੀ ਸਾਡਾ ਦਲ ਪੰਥ ਬਾਬਾ ਜੀਵਨ ਸਿੰਘ ਜੀ ਤੋਂ ਚੱਲਿਆ ਆ ਰਿਹਾ, ਉਹਨਾਂ ਦੀ ਅੰਸ਼ ਬੰਸ ਬਾਬਾ ਮਹਿੰਦਰ ਸਿੰਘ ਨਨਕਾਣਾ ਸਾਹਿਬ।
ਜੀ। ਜਿਹੜਾ ਪੰਜਵਾਂ ਨਿਸ਼ਾਨ ਬਾਬਾ ਵੀਰ ਸਿੰਘ ਬਾਬਾ ਧੀਰ ਸਿੰਘ ਦਾ ਪੰਜਵਾਂ ਨਿਸ਼ਾਨ, ਉਹ ਆਪ ਜੀ ਦਾ ਨਾ?
ਹਾਂਜੀ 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 ਬਿਲਕੁਲ ਬਿਲਕੁਲ ਜੀ। ਤੇ ਤੇ ਇਹ ਜਿਹੜਾ ਇਹ ਜਿਹੜਾ ਬੰਦਾ ਹੈ, ਇਹ ਮਤਲਬ ਇਹ ਅ, ਗੁੰਮਰਾਹ ਕਰ ਕਰ ਸੰਗਤਾਂ ਨੂੰ, ਗੁੰਮਰਾਹ ਕਰ ਕਰ ਲੋਕਾਂ ਨੂੰ, ਹਾਂਜੀ, ਭੋਲੀਆਂ ਭਾਲੀਆਂ ਸੰਗਤਾਂ ਨੂੰ ਤੇ ਇਸ ਤਰ੍ਹਾਂ ਕਰੀ ਜਾ ਰਿਹਾ।
ਅੱਛਾ ਜੀ, ਸੱਤ ਵਜੇ ਆ। ਜੀ।
ਹਾਂ ਬਾਦਸ਼ਾਹ, ਆਪਾਂ ਨੂੰ ਇਹ ਪੂਰਾ ਨਹੀਂ ਪਤਾ ਗੱਲ ਦਾ, ਪਤਾ ਤੇ ਸੀ ਲੇਕਿਨ ਪੂਰਾ ਨਹੀਂ ਸੀ ਪਤਾ।
ਹਾਂਜੀ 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 ਦੇਖੋ ਨਾ, ਵੇਖੋ ਇਹਦੇ ਉੱਤੇ ਤੇ ਮੈਂ ਤੁਹਾਨੂੰ ਇਹ ਦੱਸ ਮੈਂ ਤੁਹਾਨੂੰ ਦੱਸ ਰਿਹਾ ਜੀ, ਇਹ ਇਹ ਮਤਲਬ ਇਹਦੇ ਤੇ ਤੇ ਕਾਰਵਾਈਆਂ ਹੋਈਆਂ, ਪਰ ਇਹ ਲੋਕਾਂ ਕੋਲ ਹੁਣ ਬੁਲਵਾ ਰਿਹਾ ਕਿ ਮਤਲਬ ਇਹਨਾਂ ਤੇ ਵੀ ਕਾਰਵਾਈਆਂ ਹੋਣ, ਠੀਕ ਹੈ ਜੀ।
ਮੈਨੂੰ ਤਾਂ ਲੱਗਦਾ ਵੀ ਸਾਰੀ ਫੌਜ ਇੱਕੋ ਆ, ਇਹ ਆਪਣੇ ਤੋਂ ਗਲਤੀ ਹੋਈ। ਜੀ ਬਾਦਸ਼ਾਹ। ਹਾਂ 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 ਹਾਂ।
ਤੇ ਇਸ ਕਰਕੇ ਅਸੀਂ ਜਿਹੜਾ ਤੁਹਾਨੂੰ ਜਿਹੜਾ
ਪਰ ਪਾਤਸ਼ਾਹ ਬੇਨਤੀ ਆ ਵੀ ਅਸੀਂ ਤੁਹਾਡੇ ਬੱਚੇ ਆ, ਸਾਡੀ ਭੁੱਲ ਚੁੱਕ ਤੁਸੀਂ ਬਖਸ਼ਣੀ ਆ, ਤੇ ਆਪਾਂ ਨੂੰ ਫਿਰ ਗੱਲ ਦਾ ਪੂਰਾ ਪਤਾ ਜਿੰਨਾ ਚਿਰ ਨਹੀਂ ਨਾ ਹੈ, ਉਹਨਾਂ ਚਿਰ ਆਪਾਂ ਇਹ ਬਚਨ ਅੱਜ ਤੋਂ ਬਾਅਦ ਕਰਨਾ ਨਹੀਂ ਹੈ, ਤੇ ਪੂਰਾ ਬਚਨ ਤੁਸੀਂ ਦੱਸੋ ਸਾਨੂੰ ਹੁਣ।
ਹਾਂਜੀ ਹਾਂਜੀ ਕੋਈ ਨਹੀਂ ਜੀ, ਮੈਂ ਅ, ਤੁਹਾਨੂੰ ਆਪਣਾ ਤੁਹਾਡੇ ਉਹ ਵੀ ਤੁਹਾਡੇ ਅ, ਰਿਸ਼ਤੇਦਾਰ ਹੀ ਹੋਣਗੇ ਜਿਹੜੇ ਮਹਿਤਾਬ ਸਿੰਘ ਹਰੀ ਆ,
ਤੇ ਕਿੱਥੋਂ ਵਾਲੇ ਜੀ?
ਉਹ ਵੀ ਜਿਹੜੇ ਬੁੱਢਾ ਦਲ ਦੇ ਪ੍ਰਚਾਰਕ ਨੇ, ਗਿਆਨੀ ਮਹਿਤਾਬ ਸਿੰਘ।
ਹਾਂਜੀ ਹਾਂਜੀ, ਗਿਆਨੀ ਮਹਿਤਾਬ ਸਿੰਘ ਜੀ, ਹਾਂਜੀ ਹਾਂਜੀ ਹਾਂਜੀ।
ਹਾਂਜੀ, ਉਹਨਾਂ ਨੇ ਵੀ ਕੁਝ ਸਮਾਂ ਪਹਿਲਾਂ ਮੇਰੇ ਕੋਲ ਜਦੋਂ ਗੱਲ ਹੋਈ ਸੀ ਤੇ ਮੇਰੇ ਕੋਲ ਸਾਰੀ ਜਾਣਕਾਰੀ ਲਈ ਸੀ, ਉਹਨਾਂ ਨੂੰ ਸਾਰੀ ਗੱਲ ਦਾ ਪਤਾ, ਤੁਸੀਂ ਉਹਨਾਂ ਨੂੰ ਪੁੱਛ ਲਿਓ।
ਉਹਨਾਂ ਨੂੰ ਵੀ ਬਚਨ ਕਰਦੇ ਆ। ਸੱਤ ਵਚਨ ਬਾਦਸ਼ਾਹ।
ਹਾਂ, ਦਾਸ ਦਾਸ ਜਿਹੜਾ ਆ ਬਾਬਾ ਬਲਕਾਰ ਸਿੰਘ ਜੀ ਦਾ ਸਕਾ ਜਿਹੜਾ ਆ ਭਤੀਜਾ ਬੋਲ ਰਿਹਾ।
ਜੀ ਬਾਦਸ਼ਾਹ।
ਹਾਂਜੀ, ਕਿਉਂਕਿ ਉਹਨਾਂ ਦਾ ਇੱਕੋ ਭਚੰਗੀ ਸੀ ਜਥੇਦਾਰ ਕੁਲਵਿੰਦਰ ਸਿੰਘ, ਜੋ ਉੱਨੀ ਸੌ ਬਾਨਵੇਂ ਚੜ੍ਹਾਈ ਕਰ ਗਿਆ ਸੀ। ਉਹਨਾਂ ਦਾ ਹੋਰ ਕੋਈ ਖੂਨੀ ਰਿਸ਼ਤੇ ਵਿੱਚ ਕੋਈ ਨਹੀਂ, ਤੇ ਦਾਸ ਨੂੰ ਉਹਨਾਂ ਨੇ ਗੋਦ ਵਿੱਚ ਲਿਆ ਸੀ ਸਾਡੇ ਦਾਦਾ ਜੀ ਪਾਸੋਂ, ਬਾਬਾ ਮਹਾਂਵੀਰ ਸਿੰਘ ਪਾਸੋਂ।
ਜੀ ਬਾਦਸ਼ਾਹ। ਜੀ। ਤੇ ਫਿਰ ਆਪ ਜੀ ਵੀ ਦਲ ਪੰਥ ਫੇਰਦੇ ਹੋ?
ਅਸੀਂ ਦਲ ਪੰਥ ਚਲਾ ਰਹੇ, ਚੜ੍ਹਦੀ ਕਲਾ ਚਲਾ ਰਹੇ ਹਾਂ। ਬਸ ਇਹ ਵੀ ਸਾਡੇ ਨਗਾਰੇ ਨਿਸ਼ਾਨ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ, ਬਾਬਾ ਜੀਵਨ ਸਿੰਘ ਦੇ, ਅਸੀਂ ਜਿਹੜਾ ਆ ਕਿਉਂਕਿ ਜਿਹੜੇ ਜਾਤ ਜਾਤ ਜਾਤੀਵਾਦ ਜਿਹੜੇ ਦਲ ਨੇ ਉਹਨਾਂ ਦੇ ਨਾਲ ਨਹੀਂ ਅਸੀਂ ਚੱਲਦੇ, ਜਿਹੜੇ ਰੰਗਰੇਟਿਆਂ ਨਾਲ ਬਾਟਾ ਵੱਖਰਾ ਕਰਦੇ ਆ।
ਹਾਂਜੀ ਹਾਂਜੀ ਹਾਂਜੀ।
ਇਹ ਉਹਨਾਂ ਦੇ ਗੁਲਾਮ ਚੱਲਦਾ।
ਹਾਂ,
ਸਾਡਾ ਦਲ ਜਿਹੜਾ ਇਹ ਆਪਣਾ ਕਲਗੀਧਰ ਪਾਤਸ਼ਾਹ ਦਾ ਦਲ ਆ, ਬਾਬਾ ਜੀਵਨ ਸਿੰਘ ਦਾ ਦਲ
ਜਿਹੜਾ ਅਸਲ 'ਚ ਤੇ ਪਾਤਸ਼ਾਹ ਜਿੰਨੀ ਫੌਜ ਹੈ ਹੀ ਨਿਆਰੀ ਆ, ਜਿਹੜਾ ਨਿਆਰਾ ਰਹੂਗਾ ਆਪਾਂ ਉਹਦੇ ਨਾਲ।
ਨਿਆਰੀ ਆ। ਬਿਲਕੁਲ ਬਿਲਕੁਲ ਜੀ, ਤੇ ਇਹ ਉਹਨਾਂ ਥੱਲੇ ਚੱਲਦਾ, ਅਸੀਂ ਉਹਨਾਂ ਥੱਲੇ ਨਹੀਂ ਚੱਲਦੇ ਅਸੀਂ, ਕਿਉਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਫੌਜ ਆ, ਬਾਬਾ ਜੀਵਨ ਸਿੰਘ ਦੀ ਫੌਜ ਆ, ਤੇ ਜਿਹੜੇ ਬਾਟੇ ਵੱਖਰੇ ਕਰਦੇ ਆ ਅਸੀਂ ਉਹਨਾਂ ਦੇ ਨਾਲ ਨਹੀਂ ਚੱਲਦੇ, ਉਹਨਾਂ ਦੇ ਥੱਲੇ ਚੱਲਦਾ, ਉਹ ਇਹਨਾਂ ਦੀਆਂ ਸਪੋਰਟਾਂ ਕਰਦੇ ਆ।
ਹਾਂ। ਜੀ ਜੀ। ਹਾਂ, ਅਸਲ 'ਚ ਨਾ ਬਾਟਾ ਵੱਖਰਾ ਹੈ ਹੀ ਨਹੀਂਗਾ, ਗੱਲ ਤੇ ਆਹ ਵਾ।
ਨਹੀਂ ਨਹੀਂ ਨਹੀਂ, ਬਾਟਾ ਵੱਖਰਾ ਹੈ ਕਿਉਂ ਨਹੀਂ ਜੀ, ਹੈਗਾ ਆ। ਚਲੋ ਉਹ ਇੱਕ ਵੱਖਰਾ ਮੈਟਰ ਹੈ, ਉਹ ਤੁਹਾਨੂੰ ਵਿਖਾਵਾਂਗੇ ਕਿਤੇ ਹੁੰਦਾ ਕਿ ਨਹੀਂ ਹੁੰਦਾ।
ਅੱਛਾ। ਹਾਂ, ਵੱਖਰਾ ਵੱਖਰਾ ਬਿਲ ਸੱਤ ਵਜਨ ਜੀ।
ਹਾਂਜੀ, ਉਹ ਜਿਨ੍ਹਾਂ ਨਾਲ ਹੋਇਆ ਉਹ ਵੀ ਤੁਹਾਨੂੰ ਵਿਖਾ ਦਾਂਗੇ, ਬੰਦੇ ਸਾਹਮਣੇ ਲਿਆ ਦਾਂਗੇ। ਬਾਕੀ ਮੇਨ ਗੱਲ ਜਿਹੜੀ ਆ ਇਹ ਆ ਕਿ ਮਤਲਬ ਜਿਹੜਾ ਤੁਸੀਂ ਜਿਹੜਾ ਅੱਜ ਤੋਂ ਬਾਅਦ ਇਹ ਬਚਨ ਨਹੀਂ ਕਰਨਾ ਸਟੇਜ ਦੇ ਉੱਤੇ, ਕਿਉਂਕਿ ਮਤਲਬ ਬਾਬਾ ਮਹਿੰਦਰ ਸਿੰਘ ਜੀ ਦੇ ਖੂਨੇ ਰਿਸੇ ਵਿੱਚ ਜਿਹੜੇ ਸਾਡੇ ਪੜਦਾਦਾ ਜੀ ਸਨ ਤੇ ਦਸ਼ਮੇਸ਼ ਤਰਨਾ ਦਲ ਦੇ ਮੁਖੀ ਇਸ ਟਾਈਮ ਬਾਬਾ ਦਰਸ਼ਨ ਸਿੰਘ ਜੀ ਤੇ ਦਾਸ ਦੀਦਾਰ ਸਿੰਘ ਸੇਵਾ ਨਿਭਾ ਰਹੇ ਹਾਂ ਅਸੀਂ ਚੜ੍ਹਦੀ ਕਲਾ ਨਾਲ।
ਸੱਤ ਵਜਨ ਜੀ। ਬਿਲਕੁਲ, ਸੱਤ ਵਜਨ ਪਾਤਸ਼ਾਹ।
ਹਾਂਜੀ, ਪੰਜਵੇਂ ਨਿਸ਼ਾਨ ਦੀ ਨਗਾਰੇ ਨਿਸ਼ਾਨ ਅਸੀਂ ਫੇਰ ਰਹੇ ਹਾਂ।
ਜੀ ਬਾਦਸ਼ਾਹ। ਸੱਤ ਵਜਨ। ਸੱਤ ਵਜਨ ਜੀ।
ਹਾਂਜੀ, ਤੇ ਬਾਬਾ ਬਲਕਾਰ ਸਿੰਘ ਜੀ ਨੇ ਮੈਨੂੰ ਗੋਦ ਚ ਲਿਆ ਸੀ, ਉਹਨਾਂ ਨੇ ਵਸੀਅਤ ਕਰਕੇ ਗਏ ਆ ਦਲ ਪੰਥ ਦੀ, ਤੇ ਉਹ ਵੀ ਆਪਾਂ ਦਲ ਪੰਥ ਚੜ੍ਹਦੀ ਕਲਾ ਨਾਲ ਜਿਹੜਾ ਚਲਾ ਰਹੇ ਹਾਂ।
ਜੀ। ਜੀ ਬਾਦਸ਼ਾਹ।
ਤੇ ਹਾਂ, ਤੇ ਬਾਕੀ ਜਿਹੜਾ ਕੋਈ ਗੱਲ ਨਹੀਂ, ਬਹਿ ਕੇ ਕਿਤੇ ਗੁਰਮਤਾ ਤੁਹਾਨੂੰ ਜਿਹੜਾ ਕਰ ਦੇਵਾਂਗੇ।
ਸੱਤ ਵਜਨ ਜੀ। ਹਾਂਜੀ, ਮੈਂ ਜ਼ਰੂਰ ਆਪ ਜੀ ਕੋਲ ਹੀ ਆ ਜਾਂਗੇ।
ਇਹ
ਆਪ ਜੀ ਕਿੱਥੇ ਰਹਿੰਦੇ ਬਾਦਸ਼ਾਹ?
ਆਪਣਾ ਹੈੱਡਕੁਆਟਰ ਜੀ ਖਜ਼ਾਨਾ ਗੇਟ ਮੁੱਖ ਹੈੱਡਕੁਆਟਰ, ਜਿੱਥੇ ਬਾਬਾ ਮਹਿੰਦਰ ਸਿੰਘ ਦਾ ਅੰਤਮ ਸੰਸਕਾਰ ਕੀਤਾ ਗਿਆ ਪੰਥ ਵੱਲੋਂ, ਸ੍ਰੀ ਅੰਮ੍ਰਿਤਸਰ ਸਾਹਿਬ।
ਖਜ਼ਾਨਾ ਗੇਟ ਸ੍ਰੀ ਅੰਮ੍ਰਿਤਸਰ ਸਾਹਿਬ। ਫਿਰ ਤੇ ਪਾਤਸ਼ਾਹ ਜ਼ਰੂਰ ਆਵਾਂਗੇ, ਛੇਤੀ ਆਵਾਂਗੇ। ਆਹ ਨੰਬਰ ਆਪ ਜੀ ਦਾ ਆ?
ਹਾਂਜੀ ਹਾਂ ਹਾਂਜੀ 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 ਸਿੰਘਾਂ ਦਾ ਨੰਬਰ ਜੀ ਆਪਣੇ ਜਿਹੜੇ ਨਾਲ ਦੇ।
ਹਾਂ, ਤੇ ਫਿਰ ਇਹ ਨੰਬਰ ਮੈਂ ਜਮ੍ਹਾਂ ਕਰ ਲੈਣਾ ਆਪ ਜੀ ਦੇ ਨਾਮ ਤੇ।
ਹਾਂਜੀ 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 ਤੇ ਗਾਂਹ ਤੋਂ ਜਿਹੜਾ ਇਹੋ ਜਿਹਾ ਪੈਰਾ ਕੋਈ ਜਿਹੜਾ ਬੋਲਿਓ ਨਾ ਸਟੇਜ ਤੇ, ਕਿਉਂਕਿ ਕੱਲ ਨੂੰ ਫਿਰ ਸਾਨੂੰ ਕਾਨੂੰਨੀ ਕਾਰਵਾਈ ਕਰਨੀ ਪਵੇ ਤੇ ਬਾਅਦ 'ਚ ਫਿਰ ਇੰਨਾ ਚੰਗਾ ਨਹੀਂ ਲੱਗਦਾ।
ਤੇ ਹਾਂ, ਨਹੀਂ ਉਹ ਤੇ
ਠੀਕ ਹੈ ਜੀ, ਬਾਅਦ ਤੁਸੀਂ ਕਹੋ ਬਾਬਾ ਜੀ
ਜੋ ਵਚਨ ਆਪ ਜੀ ਨੇ ਕਹਿ ਦਿੱਤਾ ਜੀ, ਉਹ ਆਪਣੇ ਸਿਰ ਮੱਥੇ ਪ੍ਰਵਾਨ ਆ। ਸਗੋਂ ਬਹੁਤਾ ਚੰਗਾ ਕੀਤਾ ਆਪ ਜੀ ਨੇ ਵੀ ਪੂਰਾ ਪੱਖ ਮੈਨੂੰ ਸਮਝਾਇਆ ਵਾ। ਮੈਨੂੰ ਖੁਸ਼ੀ ਇਸ ਗੱਲ ਦੀ ਮਹਾਰਾਜ।
ਹਾਂਜੀ ਹਾਂਜੀ। ਕਿਉਂਕਿ ਉਹਨਾਂ ਦੇ ਬੰਦੇ ਜਿਹੜੀਆਂ ਇਹ ਨਹੀਂ ਪਤਾ ਵੀ ਹੁਣ ਸਿੰਘ ਦੱਸਣ ਡੇ ਵੀ ਉਹਨਾਂ ਦੇ ਬੰਦੇ ਜਿਹੜੇ ਆ ਉਹ ਤੁਹਾਡੀ ਵੀਡੀਓ ਜਿਹੜੀ ਆ ਵਾਇਰਲ ਕਰਨ ਡੇ ਆ। ਹਾਂਜੀ, ਫੋਟੋਆਂ ਬਾਬਾ ਮਹਿੰਦਰ ਸਿੰਘ ਜੀ ਨਾਲ ਲਾ ਕੇ ਤੇ ਉਹਦੀ ਫੋਟੋ ਲਾ ਕੇ ਥੱਲੇ ਤੁਹਾਡੀ ਵੀਡੀਓ ਚੱਲਣ ਡਈ ਹੈ।
ਹਾਂ,
ਤੇ ਇਹ ਫਿਰ ਪਤਾ ਕੀ ਹੈ, ਫਿਰ ਇਹ ਪੰਥ ਦੇ ਵਿੱਚ ਜਿਹੜਾ ਇਹ ਇਹ ਚੀਜ਼ ਜਿਹੜੀ ਗਲਤ ਹੈ, ਜੇ ਆਪਾਂ ਮੰਨ ਲਓ ਝੂਠ ਝੂਠਾ ਹੀ ਪ੍ਰਚਾਰ ਕਰੀ ਜਾਈਏ, ਜਿਵੇਂ ਮੰਨ ਲਓ ਆਪਾਂ ਨੂੰ ਕੋਈ ਚੀਜ਼ ਦਾ ਪਤਾ ਹੀ ਨਹੀਂ ਹੈ।
ਸੱਚ ਹੈ ਬਾਦਸ਼ਾਹ। ਹਾਂ, ਦੁਵਿਧਾ ਹੋਊਗੀ, ਦੁਵਿਧਾ ਹੋਊਗੀ। ਜੀ ਬਾਦਸ਼ਾਹ।
ਹਨਾ।
ਤੇ ਚਲੋ ਏਦਾਂ ਵੀ ਜਿਹੜਾ ਜੇ ਹੁਣ ਮੈਂ ਵੀਡੀਓ ਵੇਖਦਾ ਵਾਂ ਤੇ ਉਹਨੂੰ ਆਪਾਂ ਕਟਾ ਵੀ ਦਿੰਦੇ ਆ, ਜੇ ਆਪਣੇ ਪਤਾ ਲੱਗੇ ਵੀ ਪਾਈ ਕਿਹਨੇ ਆ, ਤੇ ਆਪਾਂ ਉਹਨੂੰ ਸੋਧ ਕਰ ਲੈਂਦੇ ਆ।
ਹਾਂਜੀ। ਹਾਂ, ਬਿਲਕੁਲ। ਨਹੀਂ, ਤੁਸੀਂ ਕਰਕੇ ਤਾਂ ਇਹ ਚੀਜ਼ ਨੂੰ ਕਰ ਦਿਓ, ਡਿਲੀਟ ਕਰ ਦਿਓ। ਤੇ ਹਾਂ ਤੇ
ਜੀ ਬਾਦਸ਼ਾਹ। ਆਪਾਂ ਨੂੰ ਪਤਾ ਲੱਗੇ ਸਹੀ ਵੀ ਪਾਈ ਕਿਹਨੇ ਆ, ਤੇ ਆਪਾਂ ਉਹਨੂੰ ਕਰ ਲੈਂਦੇ ਆ।
ਹਾਂ, ਬਾਕੀ ਤੁਸੀਂ ਆਪਣੇ ਪੇਜ ਤੋਂ ਵੀ ਕਰ ਦਿਓ ਜਿੱਥੇ ਤੁਸੀਂ ਬੋਲ ਰਹੇ ਜੇ। ਚਲੋ।
ਆਪਣੇ ਤੇ ਅਸੀਂ ਪਾਈ ਨਹੀਂ ਬਾਦਸ਼ਾਹ, ਉਹ ਕਿਸੇ ਨੇ ਪਾਈ ਆ।
ਹਾਂਜੀ ਹਾਂਜੀ ਹਾਂਜੀ। ਚਲੋ ਗਾਂਹ ਤੋਂ।
ਚਲੋ ਵੀ ਕਰ ਲੈਂਦੇ ਆ। ਬਾਕੀ ਆਪ ਜੀ ਮਾਫ ਕਰਨਾ ਮਹਾਰਾਜ, ਬੱਚੇ ਆਪ ਜੀ ਦੇ।
ਠੀਕ ਹੈ, ਗਾਂਹ ਤੋਂ ਨਾ ਇਹੋ ਜਿਹਾ ਪੈਦਾ ਹੋਵੇ ਜੀ। ਵਾਹਿ ਖਾਲਸਾ, ਵਾਹਿ ਫਤਿਹ।
ਜੀ ਜੀ ਬਾਦਸ਼ਾਹ।